ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਰਾਂਗੇ ਜੀ ਕਵਰ। ਬੈਠ ਤੁਹਾਨੂੰ ਦਿਖਾਵਾਂ ਟੌਪ ਦੀ ਇੱਕ, ਤੇ ਲੇਖਾ ਮੁੱਕਿਆ ਜੀ ਬਰੀਡ ਦਾ, ਪੂਰੀ top class full breed full ਜਾਤ, ਕਿਹੜੇ ਸੀਮਨ ਦੀ, ਕੀ ਅੱਗੇ ਲੱਗਿਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਇੰਦਰਜੀਤ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਪਚੱਤਰ ਅੱਠ ਸੌ ਨੱਬੇ ਅਠਾਹਠ ਅੱਠ ਸੌ ਨੱਬੇ ਜੀ।
ਪਿੰਡ ਆਪਣਾ ਜੀ?
ਪਿੰਡ ਆਪਣਾ ਬੱਲੋ ਹੈ ਜੀ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਹੂੰ ਓਕੇ ਜੀ, ਨੇੜੇ ਜੀ ਆਪਾਂ ਨੂੰ
ਹਾਂਜੀ, ਨੇੜੇ ਆਪਾਂ ਨੂੰ ਤਪਾ ਸ਼ਹਿਰ ਹੈਗਾ ਤੇ ਰਾਮਪੁਰਾ ਸ਼ਹਿਰ ਹੈਗਾ ਜੀ।
ਰਾਮਪੁਰਾ ਸ਼ਹਿਰ ਨੇੜੇ ਆਪਣੇ ਆ ਗਿਆ, ਜਿਹੜੀ ਪਸ਼ੂ ਮੰਡੀ ਲੱਗਦੀ ਆ ਮੇਨ।
ਹਾਂਜੀ ਹਾਂਜੀ, ਪਸ਼ੂ ਮੰਡੀ ਲੱਗਦੀ। ਹਾਂਜੀ ਬਾਈ।
ਤੇ ਇੰਦਰਜੀਤ ਅੱਜ ਫਿਰ ਬੈੜ ਲਿਆਂਦੀ ਹੈ ਪੂਰੀ ਟੌਪ ਦੀ ਹਨਾ, ਤੇ ਸੌ ਚੋਂ ਸੌ ਨੰਬਰ ਹੀ ਦੇਵਾਂਗਾ ਮੈਂ ਵੀ ਇਹਨੂੰ ਹਨਾ।
ਹਾਂ ਬਾਈ, ਪੂਰੇ ਇੱਕ ਨੰਬਰ ਬਾਈ, ਸੌ ਚ ਸੌ ਨੰਬਰ। ਹਾਂਜੀ ਹਾਂਜੀ ਹਾਂਜੀ।
ਤੇ ਇੰਦਰਜੀਤ ਵੀਰੇ ਕਿਵੇਂ ਆ ਮੂੰਹ ਹੋਏ?
ਮੂੰਹੋਂ ਦੁੱਗੀ ਹੈ ਬਾਈ ਜੀ।
ਦੋ ਦੰਦ, ਕਿਹੜੇ ਸੀਮਨ ਦੀ ਆਪ ਹੈ?
ਹਾਂਜੀ, ਏ ਬੀ ਐਸ ਦੇ ਰਮਾਡਾ ਸੀਮਨ ਦੀ ਹੈ।
ਰਵੜ ਅੱਗੇ ਕੀ ਲੱਗਿਆ ਫਿਰ?
ਅੱਗੇ ਇਹਦੇ ਮਤਲਬ ਕਿ ਬੰਦੇ ਕਹਿੰਦੇ ਵੀ ਜੂਫ ਦਾ ਛਿਆਹਠ ਸੀਮਨ ਭਰਾਇਆ ਹੋਇਆ ਬਈ ਯਾਰ।
ਬਾਕੀ ਦੀ ਗੱਲ ਅਗਲੇ ਦੀ ਕਿਸਮਤ ਤੇ, ਤੂੰ ਭਰਾਇਆ ਨਹੀਂ ਨਾ ਹੈਗਾ ਜਿਹਨੇ ਭਰਾਇਆ।
ਹਾਂ, ਅਗਲੇ ਦੇ ਡਿਪੈਂਡ ਆ ਬਾਈ ਏ ਬੀ ਐਸ ਦੇ। ਹਾਂਜੀ, ਪਰ ਜਿਹੜੀ ਏ ਬੀ ਐਸ ਦੇ ਰਮਾਡਾ ਦੀ ਆਪ ਹੈਗੀ ਆ ਬਾਈ ਇਹ। ਹਾਂ, ਮਦਰ ਦਾ ਰਿਕਾਰਡ ਇਹਦਾ ਬਾਈ ਪੈਂਤੀ ਲੀਟਰ ਦਾ ਸੀਗਾ।
ਤੇ ਮਦਰ ਦਾ ਕੀ ਰਿਕਾਰਡ ਸੀਗਾ ਥੋੜਾ ਬਹੁਤਾ?
ਹਾਂਜੀ ਹਾਂਜੀ ਹਾਂ ਹਾਂ ਬਾਈ।
ਪੈਂਤੀ ਲੀਟਰ ਦਾ। ਬਾਕੀ ਯਾਰ ਇਹਨੇ ਪਤਾ ਨਹੀਂ ਕਿੱਥੇ ਜਾ ਕੇ ਦੁੱਧ ਦੇਣਾ। ਤੇ ਥਣ ਥੁਣ ਜਿਹੜਾ ਇਹਦਾ ਲੱਗਿਆ ਬਹੁਤਾ ਹੀ ਚੰਗਾ ਥਣ ਲੱਗਿਆ, ਤੇ ਡੱਬ ਪ੍ਰਿੰਟ, ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ।
ਹਾਂਜੀ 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 ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਦੇਖ ਕੇ ਪਤਾ ਲੱਗ ਜੂ ਯਾਰ ਬਾਈ ਬਸੀਆਂ
ਸਿਉਣਾ ਜਿਹੜਾ ਹੁੰਦਾ ਉਹ ਸਿਉਣਾ ਹੀ ਹੁੰਦਾ, ਜਦੋਂ ਆਪਾਂ ਇੱਕ ਪਾਸੇ ਪਿੱਤਲ ਧਰ ਲਿਆ ਹੱਥ ਤੇ ਤੇ ਇੱਕ ਪਾਸੇ ਧਰ ਲਿਆ ਸਿਉਣਾ, ਤੇ ਸਿਉਣੇ ਨੇ ਚਮਕਣਾ ਹੀ ਚਮਕਣਾ।
ਕਰ ਕਰ ਥੋੜੂ ਜਾਂਦੀਆਂ ਬਾਈ ਇਹ ਬਸੀਆਂ ਯਾਰ। ਹਾਂਜੀ ਹਾਂਜੀ,
ਖੋਲੋ ਜੀ ਤੋਰਾ ਕਰਾਈ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ, ਬਾਹਲੀਆਂ ਗੱਲਾਂ ਇਹਦੇ ਬਾਰੇ ਮੈਨੂੰ ਬੋਲਣ ਦੀ ਲੋੜ ਨਹੀਂ, ਬਾਹਲਾ ਸੰਘ ਪਾੜਨ ਦੀ ਇਹਦੇ ਬਾਰੇ ਲੋੜ ਹੀ ਨਹੀਂ। ਚੰਗੀ ਵਹਿੜ ਆ ਗਈ ਜੀ। ਤੇ ਆਹ ਦੇਖੋ ਜੀ, ਇੱਥੋਂ ਇਹਦਾ ਫੇਸ ਚੈੱਕ ਕਰੋ, ਤੇ ਕੱਦ ਕਾਠ ਫੁੱਲ, ਕਿਉਂਕਿ ਘਰ ਖਵਾਇਆ ਵਾ ਹਨਾ ਅਗਲੇ ਦਾ।
ਘਰ ਖਵਾਇਆ ਬਾਈ, ਇਹਦੀਆਂ ਬੱਸੀਆਂ ਕਿੱਥੇ ਪਲਦੀਆਂ ਬਾਈ।
ਹੂੰ ਆਹ ਦੇਖੋ ਜੀ, ਇੱਥੋਂ ਕਰੋ ਚੈੱਕ, ਪੋਲਾਂ ਪਾਲਾਂ ਪੂਰੀਆਂ। ਤੇ ਕਿੰਨੇ ਦਿਨ ਬਾਕੀ ਇੰਦਰਜੀਤ?
ਇਹਦੇ ਬਾਈ ਦਿਨ ਅੱਜ ਰਹਿ ਗਏ ਨੌ ਦਿਨ ਬਾਕੀ, ਹਜੇ ਤਾਂ ਢਿੱਲਾਂ ਕੱਢੂ ਬਾਈ ਲੇਵੇ ਲਾਉਣ ਵਾਲੀਆਂ ਇਹ।
ਨੌ ਦਿਨ ਬਾਕੀ, ਪੰਡਾ ਬੰਦ ਹੋ ਗਈ ਹਨਾ।
ਹਾਂ ਹਾਂ ਬਾਈ, ਕਰਾ ਲਓ ਚੈੱਕ ਬਾਈ।
ਆਹ ਦੇਖੋ ਜੀ, ਤੇ ਪੋਲਾਂ ਪਾਲਾਂ ਫੁੱਲ, ਥਣਾ ਥੁਣਾ ਦੀ ਜਮਾ ਓਕੇ, ਚਾਰ ਛਪੇਰੇ ਦੀ ਓਕੇ, ਤੇ weight ਇੰਨਾ ਕਾ ਵੱਛੀ ਦੇ ਵਿੱਚ, ਚੰਗੀ ਕਣਕ ਖਾਧੀ ਵੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਚੰਗੀ ਕਣਕ ਬਾਈ, ਬਾਹਲੇ ਯਾਰ ਪਾਲਕ ਤਕੜੇ ਘਰੋਂ ਆਈ ਉੱਪਰ ਹੋ ਜਾਣਾ।
ਓਕੇ, ਚੰਗੀ ਪਾਲੀ ਵੀ ਵੱਛੀ ਆ। ਤੇ ਡਿਮਾਂਡ ਬਾਈ ਇੰਦਰਜੀਤ ਦੀ ਫਿਰ
ਡਿਮਾਂਡ ਬਾਈ ਕੋਸ਼ਿਸ਼ ਕਰਾਈ ਚੱਲੋ, ਆਪਾਂ ਬਾਈ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਮੁੱਲ ਮੰਨਦੇ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਬੱਸੀ ਦੇਵਾਂਗੇ ਬਾਈ।
ਹੂੰ ਦੇਣੀ ਕਿੰਨੀ? ਇੱਕ ਲੱਖ ਪੈਂਤੀ ਚੋਂ ਮਾੜਾ ਮੋਟਾ ਮਾਨ ਸਨਮਾਨ ਹੋ ਜੂ, ਕਿਉਂਕਿ ਲਕੀਰ ਨਹੀਂ ਹੁੰਦੀ ਹਨਾ ਸੌਦੇ ਦੇ ਵਿੱਚ,
ਹਾਂ, ਮਾਨਦਾਨ ਹੋ ਜੂ, ਕੋਈ ਗੱਲ ਨਹੀਂ ਬਾਈ। ਹਾਂਜੀ ਹਾਂਜੀ, ਲਕੀਰ ਨਹੀਂ ਹੁੰਦੀ ਬਾਈ, ਚੰਗੀਆਂ ਚੀਜ਼ਾਂ ਯਾਰ ਹਨਾ, ਕਿਸੇ ਇੱਕ ਪਰਸੈਂਟ ਵੀ ਗਾਂ ਚ ਕ੍ਰਾਸ ਪਣ ਹੋਵੇ ਯਾਰ ਆਪਾਂ ਦੇਣਦਾਰ ਹੋਵਾਂਗੇ ਬਾਈ।
ਚੰਗੀਆਂ ਚੀਜ਼ਾਂ ਜੋ ਆ। ਹੂੰ ਜਮਾ ਹੀ ਨਹੀਂ ਯਾਰ ਕ੍ਰਾਸ ਪਾਨ ਕੋਈ ਕਹੇ ਦੇ ਗਾਰੰਟੀ ਇਸ ਗੱਲ ਦੀ।
ਹਾਂ ਹਾਂ ਬਾਈ, ਬਾਹਲੇ ਤਕੜੇ ਫਾਰਮ ਚ ਬੱਸੀ ਆਈ ਹੋਈ ਹੈ ਬਾਈ ਯਾਰ।
ਇੱਥੋਂ ਕਰੋ ਚੈੱਕ, ਪੋਲਾਂ ਪਾਲਾਂ ਵਾਲੀਆਂ ਹਨਾ।
ਹਾਂਜੀ ਹਾਂਜੀ, ਇਹ ਤਾਂ ਬਾਈ ਲੇਵੇ ਚ ਢਿੱਲਾਂ ਦੇਖੀ ਆ, ਠੰਡੀ ਸੀ ਦੇਖੀ ਲੈ ਯਾਰ।
ਤੇ ਜੇ ਆਪਾਂ ਪੰਜਾਬੀ ਚ ਕਹਿ ਦਈਏ ਵੀ ਭੌਂ ਦੇ ਉੱਤੇ ਮੰਜਾ ਡਾਲਾ ਹਨਾ, ਉਵੇਂ ਇੱਥੋਂ ਕਰੋ ਚੈੱਕ, ਰੀੜ ਦੀ ਹੱਡੀ ਹੁੱਡੀ, ਬਾਕੀ ਪੱਧਰ ਪੁੱਧਰ ਫੁੱਲ, ਕਿਤੋਂ ਉਵੇਂ ਇੱਕ ਕਰੋੜ ਜੀ ਨਹੀਂ ਚੱਕਦੀ ਹਨਾ।
ਹਾਂ, ਮੰਜਾ ਵਾਲਾ ਬਾਈ, ਇਹ ਹੈ ਮੰਜਾ ਡਾਉਣ ਵਾਲੀ। ਹਾਂਜੀ ਹਾਂਜੀ ਹਾਂਜੀ, ਚੌਂਕੀਆਂ ਨੇ।
ਤੇ ਫੇਸ ਮੈਂ ਤੁਹਾਨੂੰ ਫੇਰ ਚੈੱਕ ਕਰਾਉਂਗਾ, ਇੱਥੋਂ ਕਰੋ ਜੀ ਚੈੱਕ।
ਹਾਂਜੀ ਹਾਂਜੀ ਬਾਈ, ਗਾਂ 'ਚ ਯਾਰ ਇੱਕ ਪਰਸੈਂਟ ਵੀ ਕ੍ਰਾਸ ਪਾਉਣ ਹੋਵੇ ਆਪਾਂ ਦੇਣਦਾਰ।
ਤੇ ਥਣ ਵੀ ਹੱਥੀ ਚਵਾਈ ਵੀ ਹੋਊਗੀ, ਮਸ਼ੀਨ ਇੱਥੋਂ ਕਰੋ ਚੈੱਕ, ਜਾਤ ਦਾ ਇੱਥੋਂ ਲੱਗਦਾ ਪਤਾ ਹਨਾ।
ਹੱਥੀ ਸਾਰਾ ਕੁਝ ਹੋਊ ਯਾਰ। ਦੇਖੀ ਠੰਡੀ ਸੀਲ ਦੇਖ ਯਾਰ। ਲੈ, ਹਾਂ, ਹੂੰ, ਇਹ ਮਰਜ਼ੀ ਭਾਈ ਬੰਦਾ ਥੱਲੇ ਬੈਠਾ ਰਹੇ।
ਮੁੱਲ ਬਾਈ ਨੇ ਇੱਕ ਚਾਲੀ ਕੀਤਾ, ਇੱਕ ਪੈਂਤੀ ਚੋਂ ਮਾੜਾ ਮੋਟਾ ਤੁਹਾਡਾ ਮਾਨ ਸਨਮਾਨ ਹੋਊ। ਨੰਬਰ ਬਾਈ ਫੇਰ ਬੋਲੀਏ ਅੰਦਰ।
ਪਚੱਤਰ ਅੱਠ ਸੌ ਨੱਬੇ ਜੀ, ਅਠਾਹਠ ਅੱਠ ਸੌ ਨੱਬੇ ਬਾਈ ਜੀ।
ਅਠਾਹਠ ਅੱਠ ਸੌ ਨੱਬੇ, ਪਿੰਡ ਹੈਗਾ ਬਾਈ ਦਾ ਬੱਲੋ, ਜ਼ਿਲ੍ਹਾ ਬਠਿੰਡਾ।
ਬੱਲੋ, ਹਾਂਜੀ ਬਾਈ।
ਤਹਿਸੀਲ ਹੈਗੀ ਬਾਈ ਨੂੰ ਮੌੜ।
ਹਾਂਜੀ।
ਕਰਿਓ ਜੀ ਸੰਪਰਕ, ਧੰਨਵਾਦ।